ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਮੈਂ ਡਾਕਟਰ Dhana Goyal, ਸੂਬਾ ਪ੍ਰਧਾਨ, Medical Practitioner Association Punjab, registered number ਦੋ ਸੌ ਪਚਾਨਵੇਂ, ਹੈੱਡ ਆਫਿਸ ਨੇੜੇ ਟੀਵੀ ਟਾਵਰ ਬਟਾਲਾ।
ਹਾਂਜੀ ਪ੍ਰਧਾਨ ਜੀ, ਅੱਜ ਪ੍ਰੋਗਰਾਮ ਇਹ ਜਿਹੜਾ ਕੈਂਪ ਲਾਇਆ ਆਪਾਂ, ਕਾਹਦੀ ਬਦੌਲਤ ਲਾਇਆ ਜੀ, ਕੀ ਗੱਲਬਾਤ ਆ?
ਦੇਖੋ, ਇਹ ਅੱਜ ਜਿਹੜੀ ਅਠਾਈਵੀਂ ਜਿਹੜਾ ਸ਼ਹੀਦੀ ਸਮਾਗਮ ਹੈ, ਉਹ ਸਾਡੀ ਬਹੁਤ ਹੀ ਜੁਝਾਰੂ ਬੱਚੀ ਕਿਰਨਜੀਤ ਕੌਰ ਮਹਿਲ ਕਲਾਂ ਦੀ ਯਾਦ ਨੂੰ ਸਮਰਪਿਤ ਅੱਜ ਇਹ ਸਮਾਗਮ ਹੋ ਰਿਹਾ ਹੈ, ਜਿਸ ਵਿੱਚ ਇਨਸਾਫ ਪਸੰਦ ਜਥੇਬੰਦੀਆਂ, ਇਨਸਾਫ ਪਸੰਦ ਲੋਕ ਜਿਹੜੇ ਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹੁੰਚੇ ਨੇ। ਔਰ ਅਸੀਂ ਪਿਰਤ ਅਨੁਸਾਰ ਮੈਡੀਕਲ ਜਿਹੜਾ ਕੈਂਪ ਹੈ, ਮੁੱਢਲੀਆਂ ਸਿਹਤ ਸੇਵਾਵਾਂ ਜਿਹੜੀਆਂ ਉਹ ਇੱਥੋਂ ਦੇ ਆਏ ਲੋਕਾਂ ਨੂੰ ਦਿੰਦੇ ਆ ਕਿ ਇਹ ਪਿਰਤ ਸਾਡੀ ਜਿਹੜੀ ਆ ਸ਼ੁਰੂਆਤ ਇਸ ਧਰਤੀ ਦੇ ਉੱਤੇ ਕੀਤੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜੁਝਾਰੂ ਆਗੂ ਕੁਲਵੰਤ ਰਾਏ ਪੰਡੋਰੀ ਹੋਰਾਂ ਦੀ ਦੇਣ ਹੈ, ਮੈਂ ਸਮਝਦਾ, ਜਿਹੜੇ ਕੋ ਕਨਵੀਨਰ ਦੇ ਤੌਰ ਦੇ ਵੀ ਉੱਤੇ ਐਕਸ਼ਨ ਜਿਹੜੀ ਕਮੇਟੀ ਬਣੀ ਹੋਈ ਸੀ ਕਿਰਨਜੀਤ ਕੌਰ ਸੰਬੰਧੀ, ਉਸ ਦੇ ਵਿੱਚ ਵੀ ਮੋਹਰੀ ਰੋਲ ਉਹਨਾਂ ਨੇ ਅਦਾ ਕੀਤਾ। ਔਰ ਹਰ ਸਾਲ ਸਾਡੇ ਮਹਿਲ ਕਲਾਂ, ਖਾਸ ਕਰਕੇ ਮੈਂ ਮੈਂ ਬਲਾਕ ਮਹਿਲ ਕਲਾਂ ਦੇ ਜਿਹੜੇ ਸਾਥੀ ਆ ਉਹਨਾਂ ਨੂੰ ਇਸ ਗੱਲ ਦੀ ਇੱਕ ਵਧਾਈ ਦੇਣੀ ਚਾਹੂੰਗਾ, ਉਹਨਾਂ ਦਾ ਸ਼ੁਕਰੀਆ ਕਰਨਾ ਚਾਹੂੰਗਾ ਕਿ ਉਹ ਵੱਡੇ ਰੂਪ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ ਜਿੰਨੀ ਵੀ ਇਸ ਸੰਬੰਧੀ ਪ੍ਰਚਾਰ ਕੀਤਾ ਜਾਂਦਾ ਹੈ, ਲੋਕਾਂ ਨੂੰ ਜਾਗਰਤ ਕੀਤਾ ਜਾਂਦਾ, ਉਹਦੇ 'ਚ ਵਡਮੁੱਲਾ ਰੋਲ ਇਹਨਾਂ ਸਾਥੀਆਂ ਦਾ ਹੈ। ਔਰ ਇਸੇ ਹੀ ਤਰ੍ਹਾਂ ਹੁਣ ਜਿਹੜੇ ਸਾਡੇ ਸਾਥੀ ਨੇ ਇਸ ਐਕਸ਼ਨ ਕਮੇਟੀ ਦੇ ਵਿੱਚ ਸਾਡੇ ਡਾਕਟਰ ਅਮਰਜੀਤ ਸਿੰਘ ਜੀ ਖਾਲਸਾ, ਜਿਹੜੇ ਸਾਡੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਬਰਨਾਲਾ ਦੇ ਜਨਰਲ ਸਕੱਤਰ ਦੇ ਤੌਰ ਦੇ ਉੱਤੇ ਵੀ ਸੇਵਾਵਾਂ ਨਿਭਾ ਰਹੇ ਨੇ, ਔਰ ਸਾਡੇ ਦਲਵਾਰ ਸਿੰਘ ਜੀ ਜਿਹੜੇ ਮਹਿਲ ਕਲਾਂ ਦੇ ਸਾਡੇ ਪ੍ਰਧਾਨ ਨੇ, ਉਹ ਵੀ ਉਚੇਚੇ ਤੌਰ ਦੇ ਉੱਤੇ ਇਹਨਾਂ ਸਾਰੀਆਂ ਸੇਵਾਵਾਂ ਦੀ ਦੇਖ ਰੇਖ ਕਰ ਰਹੇ ਹੈ, ਉਹਨਾਂ ਦੀ ਨਿਗਰਾਨੀ 'ਚ ਇਹ ਸਾਰਾ ਕੁਝ ਹੋ ਰਿਹਾ। ਨਿਰਭੈ ਸਿੰਘ ਜੀ ਔਰ ਸਾਰੇ ਹੀ ਸਾਥੀ ਜਿਹੜੇ ਹੈ, ਬਲਾਕ ਦੀ ਪੂਰੀ ਟੀਮ, ਵੱਖ-ਵੱਖ ਜਿਹੜੇ ਦੂਜੇ ਦੋਨੇ ਜਿਹੜੇ ਕਹਿ ਲਓ ਤੁਸੀਂ ਬਲਾਕ ਨੇ ਤਿੰਨੇ, ਉਹਨਾਂ ਬਲਾਕਾਂ ਦੀ ਟੀਮ ਬੜੀ ਤਨਦੇਹੀ ਦੇ ਨਾਲ ਇੱਥੇ ਜਿਹੜੀਆਂ ਸੇਵਾਵਾਂ ਨੇ ਉਹ ਨਿਭਾ ਰਹੀ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਪਿਰਤ ਨੂੰ ਜਿਵੇਂ ਸਾਡੇ ਬਹੁਤ ਹੀ ਸੀਨੀਅਰ ਸਾਥੀ ਕੁਲਵੰਤ ਰਾਏ ਉਹਨਾਂ ਦੀ ਦੇਖ ਰੇਖ ਦੇ ਵਿੱਚ ਵਿੱਚ ਚੱਲਦਾ ਰਿਹਾ ਇਹ, ਉਸੇ ਹੀ ਤਰ੍ਹਾਂ ਅਸੀਂ ਇਸ ਨੂੰ ਜਾਰੀ ਰੱਖਾਂਗੇ, ਤਾਂ ਜੋ ਜਿਹੜੇ ਸਰਬ ਸਾਂਝੇ ਸੰਘਰਸ਼ ਨੇ, ਜਿਹੜੇ ਵਿਸ਼ਾਲ ਸੰਘਰਸ਼ ਨੇ, ਔਰ ਸਾਡੀ ਜਥੇਬੰਦੀ ਦੀ ਇੱਕ ਲਾਈਨ ਹੈ ਕਿ ਅਸੀਂ ਭਰਾਤਰੀ ਸੇਜ ਨੂੰ ਹੋਰ ਪਕੇਰਾ ਕਰਨਾ ਔਰ ਜਿਹੜੀਆਂ ਦਰਪੇਸ਼ ਚੁਣੌਤੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ। ਜ਼ਿਕਰਯੋਗ ਹੈ ਕਿ ਅੱਜ ਸ਼ਹੀਦ ਗਲਾ ਗਲਾ ਸ਼ਹੀਦ ਬੀਬੀ
ਕਿਰਨਜੀਤ ਕਿਰਨਜੀਤ ਕੌਰ।
ਕਿਰਨਜੀਤ ਕੌਰ ਦੇ ਸੰਬੰਧ ਦੇ ਵਿੱਚ ਜਿੰਨੇ ਵੀ ਮਤਲਬ ਇੱਥੇ ਸਮਾਗਮ ਹਰ ਵਰਸ਼ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਸੇਵਾਵਾਂ ਜਿਹੜੀਆਂ ਉਹ ਨਿਭਾਵਾਂਗੇ। ਸੋ ਜਿੱਥੇ ਮੈਂ ਸਾਥੀਆਂ ਦਾ ਧੰਨਵਾਦ ਕਰਦਾ ਸੂਬਾ ਕਮੇਟੀ ਵੱਲੋਂ, ਉੱਥੇ ਸਾਡੇ ਨਾਲ ਨੇ ਸਵਰਨ ਸਿੰਘ ਜੀ ਜਿਹੜੇ ਸਾਡੇ ਸੂਬਾ ਕਮੇਟੀ ਆਗੂ ਨੇ, ਔਰ ਸਾਡੇ ਗੁਰਪ੍ਰੀਤ ਸਿੰਘ ਜੀ ਜਿਹੜੇ ਸਾਡੇ ਧਰਮਕੋਟ ਬਲਾਕ ਦੇ ਸਾਥੀ ਨੇ, ਔਰ ਸਮੁੱਚੀ ਟੀਮ ਜਿਹੜੀ ਹੈ ਮੈਂ ਸਮਝਦਾ ਬਰਨਾਲੇ ਦੀ, ਜੱਗਾ ਸਿੰਘ ਮੌੜ ਜੀ, ਰਣਜੀਤ ਸਿੰਘ ਸੂਹੀ ਜੀ ਔਰ ਮੋਹਨ ਲਾਲ ਜੀ ਔਰ ਦਰਸ਼ਨ ਢਿੱਲਵਾਂ ਜੀ ਔਰ ਬਿੱਕਰ ਸਿੰਘ ਜੀ, ਇਹ ਸਾਰੇ ਸਾਥੀ ਵੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਆਉਣ ਵਾਲੇ ਦਿਨਾਂ ਵਿੱਚ ਵੱਡੀਆਂ ਚੁਣੌਤੀਆਂ ਲਈ ਸਾਂਝੇ ਤੇ ਵਿਸ਼ਾਲ ਸੰਘਰਸ਼ਾਂ ਦਾ ਅਸੀਂ ਸੂਬਾ ਕਮੇਟੀ ਵੱਲੋਂ ਸਾਰੇ ਸਾਥੀਆਂ ਨੂੰ ਸੱਦਾ ਦਿੰਦੇ ਹਾਂ। ਇਨਕਲਾਬ ਜਿੰਦਾ, ਸ਼ਹੀਦ ਕਿਰਨਜੀਤ ਕੌਰ ਨੂੰ ਲਾਲ ਸਲਾਮ,
ਜਿੰਦਾਬਾਦ। ਲਾਲ ਸਲਾਮ, ਲਾਲ ਸਲਾਮ।
ਸ਼ਹੀਦ ਕਿਰਨਜੀਤ ਕੌਰ ਅਮਰ ਰਹੇ, ਮੈਡੀਕਲ ਪ੍ਰੈਕਟੀਸ਼ਨਰ ਤੇ ਲੋਕਾਂ ਦਾ ਏਕਾ ਜਿੰਦਾਬਾਦ।
ਅਮਰ ਰਹੇ, ਅਮਰ ਰਹੇ। ਜਿੰਦਾਬਾਦ, ਜਿੰਦਾਬਾਦ। ਧੰਨਵਾਦ ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਇਹ ਉਪਰਾਲਾ ਕਰਿਆ ਤੁਸੀਂ, ਫ੍ਰੀ ਮੈਡੀਕਲ ਕੈਂਪ ਲਾਇਆ ਲੋਕਾਂ ਦੇ ਵਾਸਤੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਦੂਰੋਂ ਤੁਹਾਡਿਓਂ ਆਪਣਾ ਕੀਮਤੀ ਸਮਾਂ ਕੱਢ ਕੇ ਆਉਣੇ, ਧੰਨਵਾਦ ਤੁਹਾਡਾ।